ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਲੈ ਕੇ ਇੱਕ ਵੱਡੀ ਖਬਰ। ਹੁਣ ਇਹ ਸਭ ਕੁਝ ਨਹੀਂ ਕਰ ਸਕੇਗੀ ਪੰਜਾਬ ਦੀ ਪੁਲਿਸ। ਜਾਣੋ ਕੀ ਹੈ ਨਵੀਂ ਅਪਡੇਟ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਪੁਲਿਸ ਆਪਣੀ ਡਿਊਟੀ ਦੇ ਵਿੱਚ ਬਖੂਬੀ ਵੇਖੀ ਜਾਂਦੀ ਹੈ। ਜਿੱਥੇ-ਜਿੱਥੇ ਉਹਨਾਂ ਦੀਆਂ ਡਿਊਟੀਆਂ ਫਿਕਸ ਕੀਤੀਆਂ ਹੋਈਆਂ ਨੇ ਔਰ ਡਿਊਟੀ ਤੋਂ ਪਹਿਲਾਂ ਜਾਣਾ ਹੀ ਉਹ ਠੀਕ ਸਮਝਦੇ ਹੈ, ਕਿਉਂਕਿ ਬਹੁਤ ਸਾਰੇ ਆਫੀਸਰ ਜਿਹੜੇ ਬੜੇ ਪੰਕਚੁਅਲ ਹੁੰਦੇ ਨੇ ਔਰ ਟਾਈਮ ਦੇ ਬੜੇ ਪੰਕਚੁਅਲ ਹੁੰਦੇ ਨੇ, ਉਹ ਆਪਣੀ ਡਿਊਟੀ ਸ਼ੁਰੂ ਹੋਣ ਤੋਂ 5-7 ਮਿੰਟ ਪਹਿਲਾਂ ਆ ਕੇ ਮਤਲਬ ਅਗਲਿਆਂ ਤੋਂ ਡਿਊਟੀ ਦਾ ਚਾਰਜ ਲੈਂਦੇ ਨੇ। ਇਸੇ ਤਰ੍ਹਾਂ ਹੀ ਉਹਨਾਂ ਅਫਸਰਾਂ ਨੂੰ ਵੇਖ ਕੇ ਪੰਜਾਬ ਪੁਲਿਸ ਦੇ ਬਹੁਤ ਸਾਰੇ ਮੁਲਾਜ਼ਮ ਹੈ ਜਿਹੜੇ ਕਿ ਬੜੇ ਪੰਕਚੁਅਲ ਨੇ, ਔਰ ਕੁਝ ਇੱਕ ਅਜਿਹੇ ਹਰ ਜਗ੍ਹਾ ਹੀ ਹੁੰਦੇ ਹੈ ਜਿਹੜੇ ਕਿ ਮਤਲਬ ਬੈਠੇ ਘਰ ਹੁੰਦੇ ਆ, ਲੇਕਿਨ ਫੋਨ ਤੇ ਕੋਈ ਇਹੋ ਜਿਹੀ ਸਮੱਸਿਆ ਦੱਸਦੇ ਨਹੀਂ ਜਿਸ ਦੇ ਨਾਲ ਮਤਲਬ ਅਗਲਾ ਜਿਹੜਾ ਹੈ ਉਹ ਬਚ ਜਾਂਦਾ ਹੈ। ਲੇਕਿਨ ਹੁਣ ਇੱਕ ਵੱਡੀ ਅਪਡੇਟ ਜਿਹੜੀ ਹੈ ਪੰਜਾਬ ਪੁਲਿਸ ਨੂੰ ਲੈ ਕੇ ਆਈ ਹੈ। ਤੁਸੀਂ ਦੇਖਦੇ ਹੋ ਕਿ ਪੰਜਾਬ ਪੁਲਿਸ ਵਰਦੀ ਦੇ ਵਿੱਚ ਬਹੁਤ ਸਾਰੀਆਂ ਰੀਲਾਂ ਬਣਾਉਂਦੇ ਨਜ਼ਰ ਆਉਂਦੇ ਨੇ, ਬਹੁਤ ਸਾਰੀਆਂ ਵੀਡੀਓਜ਼ ਬਣਾਉਂਦੇ ਨਜ਼ਰ ਆਉਂਦੇ ਨੇ, ਲੇਕਿਨ ਉਹਨਾਂ ਦੇ ਪਾਈ ਕੀ ਹੁੰਦੀ ਹੈ? ਸਰਕਾਰੀ ਵਰਦੀ। ਸਰਕਾਰੀ ਟਾਈਮ ਦੇ ਵਿੱਚ ਸਰਕਾਰੀ ਵਰਦੀ ਪਾ ਕੇ, ਸਰਕਾਰੀ ਗੱਡੀ ਦਾ ਇਸਤੇਮਾਲ ਕਰਕੇ ਔਰ ਸਰਕਾਰੀ ਹਥਿਆਰਾਂ ਦਾ ਇਸਤੇਮਾਲ ਕਰਕੇ ਹੁਣ ਤੁਸੀਂ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਜਿਹੜੀ ਹੈ ਉਹ ਨਹੀਂ ਬਣਾ ਸਕਦੇ ਤੇ ਨਾ ਹੀ ਉਸ ਨੂੰ ਅਪਲੋਡ ਕਰ ਸਕਦੇ ਹੋ। ਮੈਂ ਦੱਸ ਦਿਆਂ ਕਿ ਉਹ ਕਿਹੜੇ-ਕਿਹੜੇ ਸਟੈਪ ਹੈ ਜਿਹੜੇ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਚੱਕੇ ਹੈ। ਔਰ ਵੱਡੀ ਖਬਰ ਇਹ ਹੈ ਕਿ ਦੋਸਤੋ, ਇਸ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਾ ਕਿ ਇਹ ਸਾਰਾ ਕੁਝ ਗਲਤ ਹੋ ਰਿਹਾ ਹੈ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਕਿ ਇਹ ਲੋਕ ਪਰਸਨਲ ਅਕਾਊਂਟ ਤੇ ਜਾ ਕੇ ਆਪਣੀਆਂ ਵੀਡੀਓ ਬਣਾ ਕੇ ਅਪਲੋਡ ਕਰਨ, ਜਿਸ ਵਿੱਚ ਹਥਿਆਰਾਂ ਦੀ ਨੁਮਾਇਸ਼ ਹੈ, ਗੱਡੀਆਂ ਨੇ ਸਰਕਾਰੀ ਔਰ ਸਰਕਾਰੀ ਵਰਦੀ ਹੈ, ਜਿਸ ਦਾ ਪੂਰਾ ਅਸੀਂ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਤੁਸੀਂ ਦੇਖਦੇ ਹੋ ਜੇਕਰ ਚੌਂਕ ਦੇ ਵਿੱਚ ਅਸਾਂ ਲੋਕਾਂ ਨੇ ਹੈਲਮਟ ਨਹੀਂ ਲਿਆ ਹੁੰਦਾ, ਬੇਸ਼ੱਕ ਪੰਜਾਬ ਪੁਲਿਸ ਦਾ ਉਹ ਮੁਲਾਜ਼ਮ ਜਿਹੜਾ ਹੈ ਉਹ ਮਤਲਬ ਖੜਾ ਹੋਵੇ ਜਾਂ ਨਾ ਹੋਵੇ, ਸਾਨੂੰ ਇੱਕ ਵਾਰੀ ਤਾਂ ਮਤਲਬ ਅਸੀਂ ਡਰ ਜਾਂਦੇ ਆ ਕਿ ਯਾਰ ਅੱਗੇ ਚੌਂਕ 'ਚ ਜਾ ਕੇ ਸਾਨੂੰ ਕੋਈ ਘੇਰਾ ਨਾ ਪਾ ਲਵੇ, ਸਾਨੂੰ ਮਤਲਬ ਕੋਈ ਰੋਕ ਨਾ ਲਵੇ। ਆਪਾਂ ਡਰਦੇ ਡਰਦੇ ਕੀ ਕਰਦੇ ਆ ਕਿ ਕਈ ਵਾਰੀ ਕਿਸੇ ਤੋਂ ਪੁੱਛ ਲਈਦਾ, ਯਾਰ ਅੱਗੇ ਨਾਕਾ ਤਾਂ ਨਹੀਂ ਲੱਗਾ ਹੋਇਆ? ਅਗਲਾ ਕਹਿੰਦਾ, ਨਾ ਵੀ ਲੱਗਾ ਹੋਵੇ, ਡਰਾਉਣ ਦਾ ਮਾਰਾ ਕਹਿੰਦਾ ਲੱਗਾ ਆ ਜੀ। ਔਰ ਆਪਾਂ ਕੀ ਕਰਦੇ ਆ ਕਿ ਉੱਥੋਂ ਹੀ ਪਿੱਛੇ ਮੁੜ ਜਾਂਦੇ ਆ, ਉੱਥੋਂ ਹੀ ਪਿੱਛੇ ਮੁੜ ਜਾਂਦੇ ਆ। ਲੇਕਿਨ ਇਹ ਡਰ ਤਾਂ ਹੀ ਹੁੰਦਾ ਕਿਉਂਕਿ ਸਾਡੇ ਸਿਰਾਂ ਤੇ ਹੈਲਮਟ ਨਹੀਂ ਹੁੰਦਾ, ਸਾਡੇ ਕੋਲ ਗੱਡੀ ਦੇ ਜਾਂ ਮੋਟਰਸਾਈਕਲ ਦੇ ਕਾਗਜ਼ ਨਹੀਂ ਹੁੰਦੇ। ਹੁਣ ਮਤਲਬ ਜਿਸ ਤਰ੍ਹਾਂ ਦੀ ਇਹ ਸਖਤੀ ਕਰਦੇ ਸੀ, ਹੁਣ ਉਸੇ ਤਰ੍ਹਾਂ ਦੀ ਪੰਜਾਬ ਪੁਲਿਸ ਦੇ ਆਲਾ ਅਫਸਰਾਂ ਦੇ ਵੱਲੋਂ ਉਹਨਾਂ ਮੁਲਾਜ਼ਮਾਂ ਦੇ ਉੱਪਰ ਸਖਤੀ ਕੀਤੀ ਜਾਂਦੀ ਹੈ ਜਿਹੜੇ ਕਿ ਪੰਜਾਬ ਪੁਲਿਸ ਦੀ ਵਰਦੀ ਦਾ ਰੀਲ ਬਣਾਉਣ ਦੇ ਵਿੱਚ, ਵੀਡੀਓ ਬਣਾਉਣ ਦੇ ਵਿੱਚ ਗਲਤ ਇਸਤੇਮਾਲ ਕਰਦੇ ਨੇ। ਇੱਕ ਆਮ ਬੰਦਾ ਸ਼ਾਰਟ ਮੂਵੀ ਬਣਾਉਂਦਾ ਹੈ ਜਾਂ ਵੱਡੀ ਫਿਲਮ ਬਣਾਉਂਦਾ ਹੈ ਤੇ ਬਕਾਇਦਾ ਤੌਰ ਤੇ ਮਾਨਯੋਗ ਐਸਐਸਪੀ ਸਾਹਿਬ ਤੋਂ ਵਰਦੀ ਪਾਉਣ ਦੀ ਫਿਲਮ ਦੇ ਵਿੱਚ ਜਾਂ ਸੀਰੀਅਲ ਦੇ ਵਿੱਚ ਜਾਂ ਸ਼ਾਰਟ ਮੂਵੀ ਦੇ ਵਿੱਚ ਤਾਂ ਪਰਮਿਸ਼ਨ ਲੈਣੀ ਪੈਂਦੀ ਹੈ, ਕਿਉਂਕਿ ਇਹ ਵਰਦੀ ਜਿਹੜੀ ਹੈ, ਇਸ ਵਰਦੀ ਦਾ ਜੋ ਸਤਿਕਾਰ ਹੈ, ਇਸ ਵਰਦੀ ਦੀ ਜੋ ਇੱਜ਼ਤ ਹੈ, ਉਹ ਸਾਡੇ ਦਿਲਾਂ ਦੇ ਵਿੱਚ ਹੈ, ਤਾਂ ਕਿ ਇਸ ਵਰਦੀ ਦਾ ਕੋਈ ਗਲਤ ਇਸਤੇਮਾਲ ਨਾ ਕਰ ਸਕੇ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਮੱਸਿਆ ਮਤਲਬ ਸਾਹਮਣੇ ਆ ਸਕਦੀ ਹੈ। ਸੋ ਮੈਂ ਡਿਟੇਲ ਦੇ ਵਿੱਚ ਦੱਸਣ ਜਾ ਰਿਹਾ। ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮ ਚੰਗੀ ਤਰ੍ਹਾਂ ਸੁਣ ਲੈਣ। ਮਤਲਬ ਜਿਹੜੇ ਭੰਗੜੇ ਪਾਉਂਦੇ ਹੁੰਦੇ ਸੀਗੇ, ਡਾਂਸ ਕਰਦੇ ਹੁੰਦੇ ਸੀ, ਬਹੁਤ ਸਾਰੀਆਂ ਵੀਡੀਓ ਜਿਨ੍ਹਾਂ ਦੇ ਵਿੱਚ ਉਹ ਡਾਂਸ ਕਰਦੀਆਂ ਹੁੰਦੀਆਂ ਸੀ ਕੁੜੀਆਂ, ਉਹਨਾਂ ਨੇ ਕਿਆ ਕਮਾਲ ਦਾ ਡਾਂਸ ਕੀਤਾ ਸੀ। ਉਹਨਾਂ ਦੇ ਕਲਾ ਦੀ ਤਾਂ ਅਸੀਂ ਤਾਰੀਫ ਕਰਦੇ ਹਾਂ, ਪਰ ਉਹਨਾਂ ਨੇ ਰਿਸਪੈਕਟਡ ਯੂਨੀਫਾਰਮ ਜਿਹੜੀ ਪੰਜਾਬ ਪੁਲਿਸ ਦੀ ਹੈ, ਉਹ ਪਾ ਕੇ ਜਿਹੜੀ ਹੈ ਉਹਨਾਂ ਨੇ ਕਿਤੇ ਨਾ ਕਿਤੇ ਗਲਤੀ ਕੀਤੀ ਹੈ। ਹੁਣ ਪੰਜਾਬ ਪੁਲਿਸ ਦੀ ਵਰਦੀ 'ਚ ਅਪਲੋਡ ਨਹੀਂ ਹੋ ਸਕਦੀਆਂ ਕੋਈ ਵੀ ਵੀਡੀਓਜ਼, ਕੋਈ ਵੀ ਵੀਡੀਓਜ਼ ਜਿਹੜੀਆਂ ਉਹ ਪੰਜਾਬ ਪੁਲਿਸ ਦੀ ਵਰਦੀ ਵਿੱਚ ਅਪਲੋਡ ਨਹੀਂ ਹੋਣਗੀਆਂ। ਪੰਜਾਬ ਪੁਲਿਸ ਦੀ ਵਰਦੀ 'ਚ ਡਾਂਸ, ਭੰਗੜੇ ਤੇ ਵੀਡੀਓ ਅਪਲੋਡ ਕਰਨ ਦੇ ਉੱਪਰ ਪੂਰਨ ਪਾਬੰਦੀ ਹੈ। ਤੁਸੀਂ ਡਾਂਸ ਕਰਨਾ ਹੈ, ਵਰਦੀ ਉਤਾਰ ਕੇ ਕਰ ਸਕਦੇ ਹੋ ਔਰ ਇੰਜੋਏ ਕਰਨਾ ਹੈ। ਇਹ ਵਰਦੀ ਮੈਂ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਦੇਖਿਆ, ਬੜੇ ਸਾਰੇ ਦੋਸਤ ਨੇ ਪੰਜਾਬ ਪੁਲਿਸ ਦੇ ਵਿੱਚ, ਉਹ ਕਿੰਨਾ ਸਤਿਕਾਰ ਕਰਦੇ ਨੇ ਪੰਜਾਬ ਪੁਲਿਸ ਦੀ ਵਰਦੀ ਦਾ, ਜਾ ਕੇ ਹੈਂਗਰ ਦੇ ਉੱਪਰ ਟੰਗ ਦਿੰਦੇ ਨੇ ਔਰ ਸਵੇਰੇ ਪ੍ਰੈਸ ਕਰਦੇ ਨੇ, ਔਰ ਕਈ ਲੋਕ ਤਾਂ ਉਸ ਵਰਦੀ ਨੂੰ ਨਮਸਕਾਰ ਵੀ ਕਰਦੇ ਨੇ, ਕਿਉਂਕਿ ਇਹ ਵਰਦੀ ਆਮ ਬੰਦਾ ਨਹੀਂ ਪਾ ਸਕਦਾ ਹੈ। ਇਹ ਵਰਦੀ ਪਾਉਣ ਵਾਸਤੇ ਤੁਸੀਂ ਲੋਕਾਂ ਨੇ ਕਿੰਨੀਆਂ ਘਾਲਣਾਂ ਕੀਤੀਆਂ, ਇਹ ਤੁਹਾਡੇ ਤੋਂ ਵੱਧ ਕੌਣ ਜਾਣ ਸਕਦਾ ਹੈ। ਸੋ ਇਸ ਤੇ ਪੂਰਨ ਪਾਬੰਦੀ ਹੈ। ਸੋਸ਼ਲ ਮੀਡੀਆ ਤੇ ਸਰਕਾਰੀ ਹਥਿਆਰਾਂ ਦੀ ਨੁਮਾਇਸ਼ ਲਾਉਣ ਤੇ ਪੂਰਨ ਬੈਨ ਹੈ, ਬੈਨ। ਔਰ ਇਸ ਤੋਂ ਬਾਅਦ ਸਰਕਾਰੀ ਵਾਹਨਾਂ ਦੀ ਵਰਤੋਂ ਕਰਕੇ ਰੀਲ ਬਣਾਉਣ ਤੇ ਵੀ ਪੂਰੀ ਪਾਬੰਦੀ ਕਰ ਦਿੱਤੀ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਜਾਰੀ ਕੀਤੀਆਂ ਹਦਾਇਤਾਂ, ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਉੱਪਰ ਹੋਵੇਗੀ ਸਖਤ ਕਾਰਵਾਈ। ਪੰਜਾਬ ਪੁਲਿਸ ਦੇ ਮੁਲਾਜ਼ਮੋ, ਤੁਹਾਡੇ ਤੱਕ ਇਹ ਵੀਡੀਓ ਪਹੁੰਚ ਜਾਏਗੀ, ਕਿਉਂਕਿ ਤੁਹਾਡੇ ਤੱਕ ਵੀ ਅਸੀਂ ਟੈਗ ਕਰਦੇ ਹਾਂ, ਆਲਾ ਆਫੀਸਰਾਂ ਤੱਕ ਵੀ ਟੈਗ ਕਰਦੇ ਹਾਂ। ਮੇਰੀ ਇਹ ਵੀਡੀਓ ਕਰਨ ਦਾ ਇੱਕੋ ਹੀ ਮਤਲਬ ਹੈ ਕਿ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਉਲੰਘਣਾ ਕਰੇਗਾ ਤਾਂ ਸਖਤ ਕਾਰਵਾਈ ਜਿਹੜੀ ਹੈ, ਉਹ ਸਖਤ ਐਕਸ਼ਨ ਜਿਹੜਾ ਉਹ ਲਿੱਤਾ ਜਾਵੇਗਾ। ਮਤਲਬ ਕਿਉਂਕਿ ਵਰਦੀ ਦਾ ਸਤਿਕਾਰ ਤਾਂ ਹੈਗਾ ਹੀ ਹੈਗਾ ਸਾਡੇ ਦਿਲਾਂ ਵਿੱਚ, ਪਰ ਨੌਕਰੀ ਦੇ ਨਾਲ ਸਾਡੇ ਬੱਚੇ ਪਲਦੇ ਨੇ, ਸਾਡਾ ਘਰ ਦਾ ਗੁਜ਼ਾਰਾ ਚੱਲਦਾ ਹੈ ਔਰ ਸਮਾਜ ਦੇ ਵਿੱਚ ਪਤਾ ਲੱਗਦਾ ਹੈ ਕਿ ਸਰਕਾਰੀ ਮੁਲਾਜ਼ਮ ਹੈ। ਦੇਖਣਾ ਕਿਤੇ ਗਲਤੀ ਕਰਕੇ ਆਪਣਾ ਜਿਹੜਾ ਇੰਜੋਏ ਵਾਲੀ ਲਾਈਫ ਹੈ ਤੁਹਾਡੀ, ਤੁਸੀਂ ਬੜੇ ਲੱਕੀ ਹੋ, ਕਿਸਮਤ ਵਾਲੇ ਹੋ ਕਿ ਤੁਹਾਨੂੰ ਸਰਕਾਰੀ ਜੌਬ ਮਿਲੀ ਹੈ। ਛੋਟੀ ਜਿਹੀ ਗਲਤੀ ਕਰਕੇ ਕਿਤੇ ਆਪਣੀ ਜੌਬ ਨੂੰ ਗੁਆ ਨਾ ਲੈਣਾ। ਮੇਰੇ ਇਸ ਖਬਰ ਨੂੰ ਕਰਨ ਦਾ ਮੇਨ ਮਕਸਦ ਇਹੀ ਹੈ ਵੀਰ ਮੇਰਿਓ ਕਿ ਛੋਟੀ ਜਿਹੀ ਗਲਤੀ ਕਿਤੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਵੱਡੀ ਨਾ ਬਣ ਜਾਵੇ। ਸੋ ਇਸ ਕਰਕੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਇਹਨਾਂ ਹਦਾਇਤਾਂ ਤੇ ਤੁਸੀਂ ਗੌਰ ਕਰੋ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਜੇਕਰ ਪੁਰਾਣੀਆਂ ਕੋਈ ਵੀਡੀਓ ਬਣਾਈਆਂ ਅਪਲੋਡ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਹੋ ਤੇ ਪਲੀਜ਼ ਇਹ ਗਲਤੀ ਨਾ ਕਰਨਾ, ਕਿਉਂਕਿ ਇੱਕ ਬਹੁਤ ਵੱਡੀਆਂ ਹਦਾਇਤਾਂ ਨੇ ਮਾਨਯੋਗ ਡੀਜੀਪੀ ਪੰਜਾਬ ਦੀਆਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।